ਇਹ ਦੁਨੀਆ ਬਹੁ ਰੰਗੀ ਹੈ। ਇੱਥੇ ਚੰਗੇ ਤੋਂ ਚੰਗਾ ਤੇ ਮਾੜੇ ਤੋਂ ਮਾੜਾ ਇਨਸਾਨ ਤੁਹਾਨੂੰ ਮਿਲ ਜਾਏਗਾ। ਚੰਗੇ ਇੰਨੇ ਕਿ ਆਪਾਂ ਸੋਚ ਵੀ ਨਹੀਂ ਸਕਦੇ ਕਿ ਬੰਦਾ ਇੰਨਾ ਚੰਗਾ ਵੀ ਹੋ ਸਕਦਾ, ਤੇ ਮਾੜੇ ਇੰਨੇ ਕਿ ਆਪਾਂ ਕਲਪਨਾ ਵੀ ਨਹੀਂ ਕਰੀ ਹੁੰਦੀ ਕਿ ਬੰਦਾ ਇੰਨਾ ਮਾੜਾ ਵੀ ਹੋ ਸਕਦਾ ਹੈ। ਇਹ ਸੱਚੀ ਘਟਨਾ ਦੇ ਵਿੱਚ ਵੀ ਇਦਾਂ ਹੀ ਹੋਇਆ। ਇੱਕ ਨਾਬਾਲਗ ਕੁੜੀ ਆਪਣੇ ਘਰ ਵਿੱਚ ਕੱਪੜੇ ਬਦਲ ਰਹੀ ਸੀ ਤਾਂ ਉਸੇ ਸਮੇਂ ਉਸ ਦਾ ਪਿਤਾ ਘਰ ਵਿੱਚ ਆਉਂਦਾ ਹੈ ਤੇ ਉਸ ਨੂੰ ਉਹ ਸਥਿਤੀ ਦੇ ਵਿੱਚ ਦੇਖਦਾ ਹੈ ਜਿਸ ਵਿੱਚ ਉਸ ਨੂੰ ਨਹੀਂ ਦੇਖਣਾ ਚਾਹੀਦਾ ਸੀ। ਉਸ ਤੋਂ ਬਾਅਦ ਉਹ ਉਸ ਦੇ ਨਾਲ ਘਿਨਾਉਣਾ ਕ੍ਰਿਤ ਕਰਦਾ ਹੈ। ਕੁੜੀ ਰੋਂਦੀ ਹੈ, ਚੀਕਾਂ ਮਾਰਦੀ ਹੈ, ਪਰ ਪਿਤਾ ਤੇ ਕੋਈ ਵੀ ਅਸਰ ਨਹੀਂ ਸੀ। ਉਹ ਉਸ ਦਾ ਬਲਾਤਕਾਰ ਕਰ ਦਿੰਦਾ ਹੈ ਤੇ ਉਸ ਤੋਂ ਬਾਅਦ ਕੁੜੀ ਨੂੰ ਕਹਿੰਦਾ ਕਿ ਜੇ ਤੂੰ ਇਸ ਬਾਰੇ ਕਿਸੇ ਨੂੰ ਦੱਸਿਆ ਤਾਂ ਮੈਂ ਤੈਨੂੰ ਜਾਨੋਂ ਮਾਰ ਦੇਵਾਂਗਾ। ਕੁੜੀ ਡਰ ਜਾਂਦੀ ਹੈ। ਇਸ ਕਹਾਣੀ ਦੇ ਵਿੱਚ, ਇਸ ਘਟਨਾ ਦੇ ਵਿੱਚ ਐਦਾਂ ਦਾ ਮੋੜ ਆਉਂਦਾ ਹੈ ਕਿ ਦੋ ਕਤਲ ਹੋ ਜਾਂਦੇ ਆ ਤੇ ਕਈ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ। ਇਹ ਸੱਚੀ ਘਟਨਾ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ ਕਿ ਇੱਕ ਪਿਤਾ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਦੇ ਥਾਣਾ ਹੈਬੋਵਾਲ ਦੇ ਅਧੀਨ ਪੈਂਦੇ ਪਿੰਡ ਪ੍ਰਤਾਪ ਸਿੰਘ ਵਾਲਾ ਦੀ ਗੱਲ ਹੈ, ਜੁਲਾਈ 1999 ਦੀ। ਇੱਕ ਪਿਤਾ ਆਪਣੀ ਨਾਬਾਲਗ ਬੇਟੀ ਦੇ ਨਾਲ ਬਲਾਤਕਾਰ ਕਰ ਦਿੰਦਾ ਹੈ ਜਦੋਂ ਉਹ ਘਰ ਵਿੱਚ ਕੱਪੜੇ ਬਦਲ ਰਹੀ ਹੁੰਦੀ ਹੈ। ਕੁੜੀ ਰੋਂਦੀ ਹੈ, ਚੀਕਾਂ ਮਾਰਦੀ ਹੈ, ਪਰ ਪਿਤਾ ਤੇ ਕੋਈ ਵੀ ਅਸਰ ਨਹੀਂ ਹੁੰਦਾ। ਉਹ ਉਸ ਦਾ ਬਲਾਤਕਾਰ ਕਰਦਾ ਰਹਿੰਦਾ ਹੈ। ਬਲਾਤਕਾਰ ਕਰਨ ਤੋਂ ਬਾਅਦ ਜਦੋਂ ਪਿਤਾ ਘਰੋਂ ਬਾਹਰ ਨਿਕਲਦਾ ਤਾਂ ਕੁੜੀ ਨੂੰ ਕਹਿੰਦਾ ਕਿ ਜੇ ਤੂੰ ਇਸ ਬਾਰੇ ਕਿਸੇ ਨੂੰ ਦੱਸਿਆ ਤਾਂ ਮੈਂ ਤੈਨੂੰ ਜਾਨੋਂ ਮਾਰ ਦੇਵਾਂਗਾ। ਕੁੜੀ ਰੋਂਦੀ ਹੈ ਤੇ ਉਸ ਦੀ ਮਾਂ ਆ ਜਾਂਦੀ ਹੈ ਤਾਂ ਉਹ ਇਹ ਸਾਰੀ ਗੱਲ ਮਾਂ ਨੂੰ ਦੱਸਦੀ ਹੈ। ਮਾਂ ਵੀ ਸੁਣ ਕੇ ਹੈਰਾਨ ਹੋ ਜਾਂਦੀ ਹੈ ਕਿ ਇੱਕ ਪਿਤਾ ਆਪਣੀ ਧੀ ਨਾਲ ਇਦਾਂ ਕਿਵੇਂ ਕਰ ਸਕਦਾ ਹੈ। ਤੇ ਹੁਣ ਮਾਂ ਤੇ ਧੀ ਫੈਸਲਾ ਕਰਦੀਆਂ ਨੇ ਕਿ ਅਸੀਂ ਇਸ ਗੱਲ ਨੂੰ police ਦੇ ਵਿੱਚ ਲੈ ਕੇ ਜਾਵਾਂਗੇ। ਫਿਰ ਉਸ ਤੋਂ ਬਾਅਦ ਉਹ police ਥਾਣੇ ਜਾਂਦੀਆਂ ਨੇ, ਰਿਪੋਰਟ ਲਿਖਾਉਂਦੀਆਂ ਨੇ, ਉਸ ਬੰਦੇ ਦੇ ਉੱਤੇ ਕੇਸ ਦਰਜ ਹੁੰਦਾ ਹੈ।
ਕੇਸ ਦਰਜ ਹੋਣ ਤੋਂ ਬਾਅਦ police ਉਸ ਨੂੰ ਗ੍ਰਿਫਤਾਰ ਕਰਦੀ ਹੈ। ਚਾਰਜ ਸ਼ੀਟ ਅਦਾਲਤ ਦੇ ਵਿੱਚ police ਦੁਆਰਾ ਦਾਇਰ ਕੀਤੀ ਜਾਂਦੀ ਹੈ। ਉਸ ਉੱਪਰ ਸਾਰੇ ਆਰੋਪ ਸਾਬਤ ਹੋ ਜਾਂਦੇ ਨੇ। ਹੁਣ ਅਦਾਲਤ ਆਪਣਾ ਫੈਸਲਾ ਸੁਣਾਉਂਦੀ ਹੈ। 15 ਮਈ 2001 ਨੂੰ ਆਰੋਪ ਸਿੱਧ ਹੋਣ ਤੋਂ ਬਾਅਦ ਅਦਾਲਤ ਵੱਲੋਂ ਉਸ ਬੰਦੇ ਨੂੰ 12 ਸਾਲ ਦੀ ਸਜ਼ਾ ਦਿੱਤੀ ਜਾਂਦੀ ਹੈ। ਹੁਣ ਉਹ ਆਪਣੀ ਜ਼ਿੰਦਗੀ ਜੇਲ੍ਹ ਦੇ ਵਿੱਚ ਕੱਟ ਰਿਹਾ ਸੀ ਤੇ ਉਸ ਦਾ ਵਿਵਹਾਰ ਜੇਲ੍ਹ ਦੇ ਵਿੱਚ ਬੜਾ ਹੀ ਵਧੀਆ ਸੀ। ਪਹਿਲਾਂ ਤਾਂ ਜੋ ਜੇਲ੍ਹ ਵਿੱਚ ਕੈਦੀ ਸੀ ਉਸ ਨਾਲ ਨਫ਼ਰਤ ਕਰਦੇ ਸੀ, ਕਿਉਂਕਿ ਉਸ ਨੇ ਆਪਣੀ ਧੀ ਦਾ ਹੀ ਬਲਾਤਕਾਰ ਕੀਤਾ ਸੀ। ਉਸ ਨੂੰ ਘਟੀਆ ਤੌਰ ਤੇ ਘਟੀਆ ਬੰਦੇ ਦੇ ਨਜ਼ਰੀਏ ਦੇ ਹਿਸਾਬ ਨਾਲ ਦੇਖਿਆ ਜਾਂਦਾ ਹੈ ਕਿ ਏਦੂੰ ਮਾੜਾ ਬੰਦਾ ਦੁਨੀਆ ਤੇ ਸ਼ਾਇਦ ਹੀ ਕੋਈ ਹੋਵੇ ਜਿਸ ਨੇ ਆਪਣੀ ਧੀ ਦਾ ਹੀ ਬਲਾਤਕਾਰ ਕਰ ਦਿੱਤਾ। ਪਰ ਉਸ ਦਾ ਰਵੱਈਆ, ਉਸ ਦਾ ਵਿਵਹਾਰ ਜੇਲ੍ਹ ਦੇ ਵਿੱਚ ਬੜਾ ਅੱਛਾ ਸੀ। ਹੁਣ ਸਾਰੇ ਸੋਚਣ ਨੂੰ ਮਜਬੂਰ ਹੋ ਗਏ ਸੀ ਕਿ ਇੰਨਾ ਚੰਗਾ ਬੰਦਾ ਇੱਦਾਂ ਕਿਵੇਂ ਕਰ ਸਕਦਾ ਹੈ, ਸ਼ਾਇਦ ਇਸ ਨੂੰ ਫਸਾਇਆ ਨਾ ਗਿਆ ਹੋਵੇ। ਜਾਣੀ ਉਹ ਬੜਾ ਹੀ ਚੰਗਾ ਇਨਸਾਨ ਬਣ ਕੇ ਦਿਖਾ ਰਿਹਾ ਸੀ। ਉਸ ਦਾ ਵਿਵਹਾਰ ਸਭ ਨਾਲ ਬੜਾ ਅੱਛਾ ਸੀ। ਕਿਸੇ ਨੇ ਉਸ ਨੂੰ ਰਾਏ ਦਿੱਤੀ ਕਿ ਤੇਰੇ ਵਿਵਹਾਰ ਦੇ ਕਾਰਨ ਤੈਨੂੰ ਪਰੋਲ ਮਿਲ ਸਕਦੀ ਹੈ, ਤੂੰ ਆਪਣੀ ਜ਼ਿੰਦਗੀ ਜੇਲ੍ਹ ਚੋਂ ਬਾਹਰ ਨਿਕਲ ਕੇ ਕੱਟ ਸਕਦਾ ਹੈ, ਤੈਨੂੰ ਜੇਲ੍ਹ ਦੇ ਵਿੱਚ ਆਪਣੀ ਜ਼ਿੰਦਗੀ ਕੱਟਣ ਦੀ ਲੋੜ ਨਹੀਂ, ਕਿਉਂਕਿ ਤੇਰਾ ਵਿਵਹਾਰ ਬੜਾ ਅੱਛਾ ਹੈ। ਤਾਂ ਉਸ ਤੋਂ ਬਾਅਦ ਉਹ ਅਦਾਲਤ ਦੇ ਵਿੱਚ ਪਰੋਲ ਲਈ ਅਰਜ਼ੀ ਲਗਾਉਂਦਾ ਹੈ ਕਿ ਮੈਨੂੰ ਪੈਰੋਲ ਦਿੱਤੀ ਜਾਵੇ। ਹੁਣ ਉਹ ਅਪ੍ਰੈਲ 2005 ਦੇ ਵਿੱਚ ਆਪਣੀ ਪੈਰੋਲ ਦੇ ਲਈ ਅਰਜ਼ੀ ਲਗਾਉਂਦਾ ਹੈ ਤੇ ਉਸ ਦੀ ਉਹ ਅਰਜ਼ੀ ਮਨਜ਼ੂਰ ਕਰ ਲਿੱਤੀ ਜਾਂਦੀ ਹੈ ਤੇ ਉਹ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦਾ ਹੈ। ਇਹ ਪਰੋਲ ਉਸ ਨੂੰ ਚੰਗੇ ਵਿਵਹਾਰ ਕਰਕੇ ਹੀ ਮਿਲੀ ਸੀ, ਕਿਉਂਕਿ ਉਸ ਦੇ ਵਿਵਹਾਰ ਕਾਰਨ ਤਾਂ ਲੱਗਦਾ ਹੀ ਨਹੀਂ ਸੀ ਕਿ ਉਹ ਕੋਈ ਅਪਰਾਧੀ ਹੈ। ਹੁਣ ਉਹ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ ਹੈ, ਜਾਣੀ 1999 ਦਾ ਗਿਆ ਹੋਇਆ 2005 ਦੇ ਵਿੱਚ ਲਗਭਗ 6 ਸਾਲਾਂ ਬਾਅਦ ਜਦੋਂ ਉਹ ਜੇਲ੍ਹ ਚੋਂ ਬਾਹਰ ਆਉਂਦਾ ਹੈ ਤਾਂ ਉਹ ਇੱਕ ਕਿਰਾਏ ਤੇ ਕਮਰਾ ਲੈ ਕੇ ਰਹਿਣ ਲੱਗਦਾ ਹੈ ਤੇ ਆਪਣੀ ਧੀ ਅਤੇ ਆਪਣੀ ਪਤਨੀ ਨੂੰ ਇੱਕ ਸੰਦੇਸ਼ ਪਹੁੰਚਾਉਂਦਾ ਹੈ ਕਿ ਤੁਸੀਂ ਮੇਰੀ ਹਰ ਇੱਕ ਚੀਜ਼ ਤੋਂ ਦੂਰ ਰਹੋ, ਮੇਰੇ ਘਰ ਤੋਂ, ਮੇਰੇ ਸਮਾਨ ਤੋਂ, ਤੁਸੀਂ ਇਸ ਨੂੰ ਵਰਤ ਨਹੀਂ ਸਕਦੀਆਂ, ਤੁਸੀਂ ਇਸ ਤੋਂ ਦੂਰੀ ਬਣਾ ਲਓ। ਜਦੋਂ ਇਹ ਧਮਕੀ ਉਹ ਉਹਨਾਂ ਨੂੰ ਦਿੰਦਾ ਹੈ, ਮਾਂ ਤੇ ਧੀ ਦੋਨੋਂ ਨੇੜੇ ਹੀ ਥਾਣਾ ਹੈਬੋਵਾਲ ਦੇ ਵਿੱਚ ਜਾਂਦੀਆਂ ਨੇ। ਉੱਥੇ ਜਾ ਕੇ police ਨੂੰ ਕੰਪਲੇਂਟ ਕਰਦੀਆਂ ਨੇ। ਇਸ ਬੰਦੇ ਦਾ ਨਾਂ ਮਹਿੰਦਰ ਸਿੰਘ, ਇਸ ਦੀ ਪਤਨੀ ਦਾ ਨਾਂ ਬੀਨੂ ਵਰਮਾ ਤੇ ਇਸ ਦੀ ਧੀ ਦਾ ਨਾਂ ਗੀਤੂ ਵਰਮਾ ਹੁੰਦਾ ਹੈ। ਹੁਣ ਇਹ ਮਾਂ ਤੇ ਧੀ ਜਦੋਂ police ਸਟੇਸ਼ਨ ਜਾਂਦੀਆਂ ਨੇ, ਥਾਣੇ ਦੇ ਵਿੱਚ ਜਾਂਦੀਆਂ ਨੇ, ਉਹ ਇਹਨਾਂ ਦੀ ਕੰਪਲੇਂਟ ਦੇ ਉੱਤੇ police ਵਾਲੇ ਜ਼ਿਆਦਾ ਗੌਰ ਨਹੀਂ ਕਰਦੇ, ਤਾਂ ਉਹ ਗੱਲ ਗਈ ਆਈ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਵੀ ਉਹਨਾਂ ਨੂੰ ਕੁਝ ਨਹੀਂ ਕਹਿੰਦਾ, ਤਾਂ ਮਾਂ ਧੀ ਨੂੰ ਵੀ ਲੱਗਦਾ ਹੈ ਕਿ ਠੀਕ ਹੈ, police ਨੇ ਗੌਰ ਨਹੀਂ ਕੀਤੀ ਤਾਂ ਕੋਈ ਗੱਲ ਨਹੀਂ, ਕਿਉਂਕਿ ਹੁਣ ਮਾਮਲਾ ਸ਼ਾਂਤ ਸੀ। ਪਰ ਮਾਮਲਾ ਸ਼ਾਂਤ ਨਹੀਂ ਸੀ। 8 ਜਨਵਰੀ 2006 ਨੂੰ ਪਿੰਡ ਪ੍ਰਤਾਪ ਸਿੰਘ ਵਾਲਾ, ਜੋ ਕਿ ਲੁਧਿਆਣਾ ਦੇ ਅਧੀਨ ਪੈਂਦਾ ਹੈ, ਉੱਥੇ ਘਰ ਵਿੱਚ ਬੀਨੂ ਵਰਮਾ, ਗੀਤੂ ਵਰਮਾ ਅਤੇ ਇਹਨਾਂ ਦੀ ਇੱਕ ਰਿਸ਼ਤੇਦਾਰ ਸ਼ਾਲੂ ਵਰਮਾ ਘਰ ਦੇ ਵਿੱਚ ਹੁੰਦੀਆਂ ਨੇ। ਤਾਂ ਇਹ ਮਹਿੰਦਰ ਸਿੰਘ ਪੌੜੀ ਲਗਾ ਕੇ ਇਸ ਘਰ ਦੇ ਵਿੱਚ ਦਾਖਲ ਹੋ ਜਾਂਦਾ ਹੈ ਤੇ ਉੱਚੀ ਦੇਣੇ ਆਪਣੀ ਪਤਨੀ ਨੂੰ ਆਵਾਜ਼ ਮਾਰਦਾ ਹੈ। ਪਤਨੀ ਪੂਜਾ ਕਰ ਰਹੀ ਹੁੰਦੀ ਹੈ, ਪਰ ਇਸ ਮਹਿੰਦਰ ਸਿੰਘ ਦੇ ਹੱਥ ਦੇ ਵਿੱਚ ਕੁਹਾੜੀ ਹੁੰਦੀ ਹੈ ਤੇ ਜਦੋਂ ਹੀ ਪਤਨੀ ਦੇਖਦੀ ਹੈ ਕਿ ਮਹਿੰਦਰ ਦੇ ਹੱਥ ਦੇ ਵਿੱਚ ਕੁਹਾੜੀ ਹੈ, ਤਾਂ ਉਹ ਭੱਜਣ ਦੀ ਕੋਸ਼ਿਸ਼ ਕਰਦੀ ਹੈ, ਪਰ ਇਹ ਉਸ ਦੇ ਸਾਹਮਣੇ ਹੋ ਕੇ ਉਸ ਦੇ ਸਿਰ ਵਿੱਚ ਕੁਹਾੜੀ ਨਾਲ ਵਾਰ ਕਰ ਦਿੰਦਾ ਹੈ। ਉਸ ਤੋਂ ਬਾਅਦ ਦੂਜਾ ਵਾਰ ਕਰਦਾ ਹੈ ਉਸ ਦੀ ਗਰਦਨ ਉੱਤੇ। ਐਦਾਂ ਉਸ ਉੱਤੇ ਕਈ ਵਾਰ ਕਰਦਾ ਹੈ। ਬੀਨੂ ਵਰਮਾ ਦੀ ਮੌਕੇ ਤੇ ਹੀ ਹੱਤਿਆ ਕਰ ਦਿੰਦਾ ਹੈ। ਜਦੋਂ ਉਸ ਦੀ ਹੱਤਿਆ ਕਰ ਦਿੰਦਾ ਹੈ, ਉਸ ਦੀ ਚੀਕ ਪੁਕਾਰ ਸੁਣ ਕੇ ਇਸ ਦੀ ਬੇਟੀ ਗੀਤੂ ਵਰਮਾ ਉਸ ਵੱਲ ਆਉਂਦੀ ਹੈ, ਤਾਂ ਇਹ ਮਹਿੰਦਰ ਸਿੰਘ ਹੁਣ ਗੀਤੂ ਦੇ ਉੱਤੇ ਵਾਰ ਕਰਦਾ ਹੈ। ਉਸ ਉੱਤੇ 9 ਵਾਰ ਕੀਤੇ ਜਾਂਦੇ ਨੇ, 7 ਵਾਰ ਬੜੇ ਹੀ ਘਾਤਕ ਕੀਤੇ ਜਾਂਦੇ ਨੇ, ਜਿਸ ਨਾਲ ਉਸ ਦੇ ਸਰੀਰ ਦੇ ਕਈ ਅੰਗ ਚੀਰ ਫਾੜ ਦਿੱਤੇ ਜਾਂਦੇ ਨੇ ਤੇ ਗੀਤੂ ਦੀ ਵੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹੁਣ ਸ਼ਾਲੂ ਵਰਮਾ, ਜੋ ਕਿ ਰਿਸ਼ਤੇਦਾਰ ਇਸ ਘਰ ਵਿੱਚ ਆਈ ਹੋਈ ਸੀ, ਤਾਂ ਉਹ ਇੱਕ ਕਮਰੇ ਦੇ ਵਿੱਚ ਵੜ ਜਾਂਦੀ ਹੈ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਲੈਂਦੀ ਹੈ। ਉੱਚੀ ਉੱਚੀ ਚੀਕਾਂ ਵੀ ਮਾਰਦੀ ਹੈ ਕਿ ਲੋਕ ਇਕੱਠੇ ਹੋ ਜਾਣ, ਲੋਕਾਂ ਨੂੰ ਪਤਾ ਲੱਗ ਜੇ। ਜਦੋਂ ਉਹ ਉੱਚੀ ਉੱਚੀ ਚੀਕਦੀ ਹੈ, ਰੌਲਾ ਪਾਉਂਦੀ ਹੈ, ਤਾਂ ਰੌਲਾ ਸੁਣ ਕੇ ਲੋਕ ਘਰ ਦੇ ਕੋਲ ਇਕੱਠੇ ਹੋ ਜਾਂਦੇ ਨੇ। ਮਹਿੰਦਰ ਮੌਕਾ ਦੇਖ ਕੇ ਉੱਥੋਂ ਭੱਜ ਜਾਂਦਾ ਹੈ ਤੇ ਜਦੋਂ ਘਰ ਦਾ ਗੇਟ ਖੋਲ੍ਹਿਆ ਜਾਂਦਾ ਤਾਂ ਉਹ ਦੇਖਦੇ ਨੇ ਕਿ ਦੋ ਲਾਸ਼ਾਂ, ਜਿਨ੍ਹਾਂ ਉੱਤੇ ਕੁਹਾੜੀ ਨਾਲ ਬੜੀ ਹੀ ਬੇਦਰਦੀ ਦੇ ਨਾਲ ਵਾਰ ਕੀਤੇ ਹੋਏ ਸੀ, ਉਹਨਾਂ ਦੀ ਵੱਢ ਟੁੱਕ ਕੀਤੀ ਹੋਈ ਸੀ, ਉਹ ਦੇਖ ਕੇ ਸਾਰੇ ਲੋਕ ਹੈਰਾਨ ਹੋ ਜਾਂਦੇ ਨੇ।
ਥਾਣਾ ਹੈਬੋਵਾਲ ਦੀ police ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ police ਆਉਂਦੀ ਹੈ ਤੇ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਜਦੋਂ police ਜਾਂਚ ਕਰਦੀ ਹੈ ਤਾਂ ਪਤਾ ਲੱਗਦਾ ਕਿ ਇਹਨਾਂ ਦੋਹਾਂ ਦਾ ਕਤਲ ਮਹਿੰਦਰ ਸਿੰਘ ਨੇ ਕੀਤਾ। ਹੁਣ police ਮਹਿੰਦਰ ਸਿੰਘ ਦੀ ਤਲਾਸ਼ ਕਰਦੀ ਹੈ, ਪਰ ਮਹਿੰਦਰ ਸਿੰਘ ਆਪਣੇ ਕਿਰਾਏ ਦੇ ਕਮਰੇ ਦੇ ਵਿੱਚ ਹੀ ਰਹਿ ਰਿਹਾ ਹੁੰਦਾ ਹੈ। police ਜਾਂਦੀ ਹੈ, ਉਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਉੱਤੇ ਕੇਸ ਦਰਜ ਕਰਦੀ ਹੈ। ਚਾਰਜ ਸ਼ੀਟ ਅਦਾਲਤ ਦੇ ਵਿੱਚ police ਵੱਲੋਂ ਦਾਇਰ ਕੀਤੀ ਜਾਂਦੀ ਹੈ। ਇਸ ਕੇਸ ਦੇ ਵਿੱਚ 1 ਸਾਲ ਵਿੱਚ ਹੀ ਅਦਾਲਤ ਵੱਲੋਂ ਫੈਸਲਾ ਸੁਣਾਇਆ ਜਾਂਦਾ ਹੈ। ਗੱਲ ਹੈ 20 ਨਵੰਬਰ 2007 ਦੀ। ਤਾਂ ਲੁਧਿਆਣਾ ਦੀ ਅਦਾਲਤ ਵੱਲੋਂ ਮਹਿੰਦਰ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਫਾਂਸੀ ਵੀ ਉਦੋਂ ਤੱਕ ਜਦੋਂ ਤੱਕ ਮਹਿੰਦਰ ਸਿੰਘ ਦੀ ਮੌਤ ਨਹੀਂ ਹੋ ਜਾਂਦੀ, ਕਿਉਂਕਿ ਇਸ ਨੇ ਬੜਾ ਹੀ ਘਿਨਾਉਣਾ ਕੰਮ ਕੀਤਾ ਸੀ। ਉਸ ਤੋਂ ਬਾਅਦ ਫਿਰ ਇਹ ਹਾਈ Court ਦਾ ਰੁਖ ਕਰਦਾ ਹੈ ਕਿ ਇਸ ਨੂੰ ਸਜ਼ਾ ਦੇ ਵਿੱਚ ਰਿਆਇਤ ਮਿਲ ਜਾਵੇ। 30 ਮਈ 2008 ਨੂੰ ਜਦੋਂ ਇਸ ਨੇ ਹਾਈ Court ਵਿੱਚ ਅਰਜ਼ੀ ਲਗਾਈ ਤਾਂ ਹਾਈ Court ਨੇ ਵੀ ਇਸ ਨੂੰ ਕੋਈ ਰਿਆਇਤ ਨਹੀਂ ਦਿੱਤੀ ਤੇ ਇਸ ਦੀ ਫਾਂਸੀ ਦੀ ਸਜ਼ਾ ਨੂੰ ਇਦਾਂ ਹੀ ਬਰਕਰਾਰ ਰੱਖਿਆ। ਤੇ ਉਸ ਤੋਂ ਬਾਅਦ ਇਹ ਸੁਪਰੀਮ Court ਦਾ ਰੁਖ ਕਰਦਾ ਹੈ। 28 ਜਨਵਰੀ 2013 ਵਿੱਚ ਇਹ ਆਪਣੀ ਅਰਜ਼ੀ ਲਗਾਉਂਦਾ ਹੈ, ਆਪਣੀ ਅਪੀਲ ਦਾਇਰ ਕਰਦਾ ਹੈ ਕਿ ਮੇਰੀ ਸਜ਼ਾ ਵਿੱਚ ਮੈਨੂੰ ਰਿਆਇਤ ਦਿੱਤੀ ਜਾਵੇ। ਤਾਂ ਫਿਰ ਸੁਪਰੀਮ Court ਇਸ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਇਹ ਬੰਦੇ ਨੂੰ ਓਨਾ ਸਮਾਂ ਜੇਲ੍ਹ ਦੇ ਵਿੱਚੋਂ ਬਾਹਰ ਨਾ ਕੱਢਿਆ ਜਾਵੇ ਜਿੰਨਾ ਚਿਰ ਇਸ ਦੀ ਮੌਤ ਨਹੀਂ ਹੋ ਜਾਂਦੀ, ਜਾਣੀ ਮੌਤ ਤੱਕ ਇਸ ਨੂੰ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਵੇ। ਸੋ ਇਹ ਜਿਹੜੀ ਕਹਾਣੀ ਸੀ, ਇਹ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਵਿੱਚ ਹੋ ਰਹੇ ਨੇ। ਜੇ ਕਿਤੇ ਇਸ ਬੰਦੇ ਨੇ ਆਪਣੀ ਨਾਬਾਲਗ ਧੀ ਦੇ ਨਾਲ ਇਹ ਕੁਕਰਮ ਕਰਨ ਦੀ ਗਲਤੀ ਨਾ ਕੀਤੀ ਹੁੰਦੀ ਤਾਂ ਅੱਜ ਨਾ ਤਾਂ ਮਾਂ ਤੇ ਧੀ ਦਾ ਕਤਲ ਹੁੰਦਾ ਤੇ ਨਾ ਹੀ ਇਸ ਬੰਦੇ ਦਾ ਘਰ ਬਰਬਾਦ ਹੁੰਦਾ, ਇਹ ਜੇਲ੍ਹ ਵਿੱਚ ਹੁੰਦਾ ਹੈ। ਪਰ ਗੱਲ ਸੋਚ ਦੀ ਹੈ, ਜਦੋਂ ਬੰਦੇ ਦੀ ਸੋਚ ਮਾੜੀ ਹੋ ਜਾਂਦੀ ਹੈ ਫਿਰ ਉਹ ਐਦਾਂ ਦੇ ਕੰਮ ਕਰਦਾ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।